ਸੈਕਟਰੀ ਨੇ ਉਹ ਵੀ ਪਹੁੰਚੇ। ਸੰਤ ਬਾਬਾ ਦਰਸ਼ਨ ਸਿੰਘ ਦਾਦੂ ਵਾਲੇ, ਉਹ ਵੀ ਸੰਗਤਾਂ ਸਮੇਤ ਪਹੁੰਚ ਚੁੱਕੇ ਨੇ ਤੇ ਸਾਰੇ ਹੀ ਸੰਤ ਮਹਾਤਮਾ ਕੁਝ ਪਹੁੰਚ ਚੁੱਕੇ ਹਨ, ਸੰਗਤਾਂ ਨਾਲ ਦੀ ਨਾਲ ਪਹੁੰਚ ਰਹੀਆਂ ਹਨ। ਸੋ ਆਪਾਂ ਮੀਟਿੰਗ ਦੀ ਜੋ ਕਾਰਵਾਈ ਆਰੰਭ ਕਰਕੇ ਸਭ ਤੋਂ ਪਹਿਲਾਂ ਪੰਜ ਪਾਠ ਮੂਲ ਮੰਤਰ ਦੇ ਗੇਅਰ ਪਾ ਲਿਆ। ਮੈਨੂੰ ਕਹਿੰਦੇ, ਬਾਬਾ ਜੀ, ਅਸੀਂ ਨਹੀਂ ਸੰਤ ਸੁੰਤ ਨੂੰ ਜਾਣਦੇ ਕਿਸੇ ਨੂੰ, ਹੋਣਗੇ ਆਪਦੇ ਇੱਥੇ ਹੋਣਗੇ, ਜੇ ਤੁਹਾਡੇ 'ਚ ਪਾਵਰ ਹੈ ਇਹ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਲੜ ਲਿਓ। ਮੈਂ ਜੀ ਸਾਧ ਸੰਗਤ ਜੀ ਸਹਿਜ ਭਾਈ ਕਹਿਤਾ ਵੀ ਯਾਰ ਕੋਈ ਨਹੀਂ, ਇਲੈਕਸ਼ਨ ਆਉਣ ਦੇ, ਲੜਾਂਗੇ। ਉਹ ਵਚਨ ਮੈਂ ਪੂਰਾ ਕੀਤਾ। ਤੁਹਾਡੇ ਸੰਗਤਾਂ ਦੇ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਤੁਸੀਂ ਬਹੁਤ ਹੀ, ਕਿਉਂਕਿ ਉਦੋਂ ਤਾਂ ਇੱਕ ਸੌ ਬਾਈ ਤੇ ਪਿੰਡ ਸੀ ਜਿੱਥੇ ਆਪਾਂ ਸਾਰਿਆਂ ਨੇ ਉਹ ਪਿੰਡਾਂ ਦੇ ਵਿੱਚ ਜਿੱਥੇ ਕਿਤੇ ਨਾਮ ਵੀ ਨਹੀਂ ਜਾਣਦੇ ਸੀ ਗਏ, ਸਾਰੀਆਂ ਸੰਗਤਾਂ ਮਹਾਂਪੁਰਖ ਗਏ। ਉਹ ਕਿਵੇਂ ਹੋਇਆ, ਮਗਰੋਂ ਸਾਨੂੰ ਹਰਿਆਣਾ ਕਮੇਟੀ 'ਚ ਵੀ ਨੋਮੀਨੇਟ ਕੀਤਾ ਗਿਆ। ਆਪਣੀ ਕੋਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿੰਦੇ ਆ ਵੀ ਇੱਕ ਬੰਦੇ ਕੋਲ ਵੀ ਸਿਫਾਰਸ਼ ਲਵਾਈ ਹੋਵੇ ਵੀ ਮੈਨੂੰ ਹਰਿਆਣਾ ਕਮੇਟੀ 'ਚ ਮੈਂਬਰ ਪਾ ਦੇ। ਸੇਵਾ ਮਹਾਰਾਜ ਨੇ ਲਈ ਕੀਤੀ ਇਹ, ਪਰ ਹੁਣ ਜੋ ਸਾਡਾ ਸਿਸਟਮ ਹੈ ਨਾ, ਮੈਂ ਸਭ ਕੁਝ ਦੇਖ ਲਿਆ ਉੱਥੇ। ਚੇਅਰਮੈਨ ਸਾਹਿਬ, ਜਿੰਨਾ ਚਿਰ ਚੰਗੇ ਬੰਦੇ ਨਿਧੜਕ ਬੋਲਣ ਵਾਲੇ ਨਹੀਂ ਜਾਂਦੇ, ਆਵਾਜ਼ ਬੁਲੰਦ ਕਰਨ ਵਾਲੇ ਨਹੀਂ ਜਾਂਦੇ, ਓਨਾ ਚਿਰ ਮਤ ਸੋਚਿਓ ਵੀ ਕੋਈ ਸੁਧਾਰ ਹੋ ਜਾਊਗਾ, ਭਾਵੇਂ ਹਰਿਆਣਾ ਕਮੇਟੀ ਹੈ ਤੇ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਬਹੁਤ ਹੀ ਵੱਡੀ ਨੀਰਸਤਾ ਦਿਖਾਈ। ਅੱਜ ਐਲਾਨ ਹੋ ਚੁੱਕਿਆ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ। ਅੱਜ ਵੀ ਲੋਕ ਫਾਰਮ ਚੱਕੀ ਫਿਰਦੇ ਆ, ਸਾਨੂੰ ਫੋਨ ਕਰਦੇ ਆ ਜੀ ਸਾਡੀਆਂ ਵੋਟਾਂ ਬਣ ਨਹੀਂ ਰਹੀਆਂ। ਕਿਉਂ ਨਹੀਂ ਬਣ ਰਹੀਆਂ? ਉਹਦਾ ਵੱਡਾ ਕਾਰਨ ਹੈਗਾ ਕਿ ਸਰਕਾਰ ਦੀ ਬਹੁਤ ਵੱਡੀ ਬੇਰੁਖੀ ਆ। ਅਸੀਂ ਪਹਿਲਾਂ ਹੀ ਅਕਸਰੀਅਤ ਚ ਆ, ਪਹਿਲਾਂ ਹੀ ਥੋੜ੍ਹੇ ਆ ਤੇ ਉੱਤੋਂ ਸਾਡੀਆਂ ਵੋਟਾਂ ਨਹੀਂ ਬਣ ਰਹੀਆਂ, ਤਾਂ ਸਾਡੀ ਸੰਖਿਆ ਜਿਹੜੀ ਹਰਿਆਣੇ ਦੇ ਵਿੱਚ ਹੋਰ ਘੱਟ ਦਿਖਾਈ ਜਾਵੇਗੀ। ਤੇ ਤੁਹਾਨੂੰ ਪਤਾ ਵੀ ਸੰਖਿਆ ਗਿਣੀ ਜਾਂਦੀ ਹੈ, ਕੌਮਾਂ ਦੀ ਸੰਖਿਆ ਗਿਣੀ ਜਾਂਦੀ ਹੈ, ਤਾਂ ਸਾਡੀਆਂ ਜਿੰਨੀਆਂ ਵੋਟਾਂ ਬਣੀਆਂ ਉਹ ਤਾਂ ਹਰਿਆਣਾ ਸਰਕਾਰ ਦਿਖਾਊ ਜੀ ਇੰਨੀਆਂ ਕੁ ਇੱਥੇ ਸਿੱਖਾਂ ਦੀ ਅਕਸਰੀਅਤ ਹੈ, ਇੰਨੀਆਂ ਕੁ ਵੋਟਾਂ ਨੇ।
ਤੇ ਗੁਰੂ ਕੇ ਪਿਆਰਿਓ, ਮੈਂ ਆਖਿਆ ਵੀ ਮੈਂ ਤਾਂ ਇੱਕ ਛੋਟੇ ਜਿਹੇ ਗੁਰਦੁਆਰੇ 'ਚ ਰਹਿੰਦਾ, ਪਿੰਡ ਵੀ ਛੋਟਾ ਜਿਹਾ, ਤੇ ਲੱਖ ਰੁਪਈਏ ਦੀ ਸਹਾਇਤਾ ਉਹਨਾਂ ਨੂੰ ਦਿੱਤੀ ਵੀ ਭਾਈ ਸਾਡੇ ਕੋਲ ਤਾਂ ਆਹ ਕੁਛ ਹੈ ਤੇ ਮਹਾਰਾਜ ਕਿਰਪਾ ਕਰੂਗਾ ਤੁਹਾਨੂੰ। ਉਹ ਕਹਿੰਦੇ ਸਾਨੂੰ ਤਾਂ ਬਾਬਾ ਜੀ ਪੰਜਾਹ ਲੱਖ ਵਰਗੇ। ਕਿਉਂ? ਦੁਖੀ ਦੀ ਬਾਂਹ ਫੜਦੀ ਹੈ ਨਾ ਜਾ ਕੇ, ਤੇ ਉਹਨੂੰ ਕੁਛ ਵੀ ਨਾ ਦਿਓ, ਪਰ ਉਹਨੂੰ ਧਰਵਾਸ ਹੋ ਜਾਂਦਾ ਵੀ ਮੇਰੇ ਮਗਰ ਕੋਈ ਹੈਗਾ।
ਪੁਰਸ਼ਾਂ ਨੇ ਉੱਥੇ ਪੰਦਰਾਂ ਦਿਨ ਦੀਵਾਨ ਲਾਉਣੇ ਵੱਡੇ ਬਾਬਿਆਂ ਨੇ, ਤੇ ਇਹ ਸੇਵਾ 'ਚ ਹੁੰਦੇ।
ਉਹਨਾਂ ਮਹਾਂਪੁਰਸ਼ਾਂ ਦਾ ਇਹਨਾਂ ਨੂੰ ਰੰਗ ਚੜ੍ਹਿਆ ਹੋਇਆ ਆ। ਤੁਸੀਂ ਹੁਣ ਬੋਲਦੇ ਵੀ ਸੁਣ ਲਏ ਨਾ। ਤੇ ਮੈਂ ਸਾਰੀ ਸੰਗਤ, ਚਾਹੇ ਕਾਂਗਰਸ ਆ, ਚਾਹੇ ਆਪ ਵਾਲੇ ਆ, ਚਾਹੇ ਬੀਜੇਪੀ ਵਾਲੇ ਆ, ਤੇ ਸਮੁੱਚੀ ਪ੍ਰੈਸ, ਪਾਰਟੀਆਂ ਤੋਂ ਉੱਪਰ ਉੱਠ ਕੇ ਸਾਰੇ ਤੇ ਸਾਰੀ ਸੰਗਤ ਦਾ ਇਹ ਬੇਨਤੀ ਆ ਵੀ ਸੰਤ ਬਾਬਾ ਗੁਰਮੀਤ ਸਿੰਘ ਜੀ ਮਹਾਂਪੁਰਸ਼ ਇਸ ਹਲਕੇ ਤੋਂ ਚੋਣ ਲੜਨਗੇ। ਮੈਂ ਜੈਕਾਰਾ ਛੱਡਦਾ, ਤੁਸੀਂ ਸਾਰੇ ਹੱਥ ਖੜੇ ਕਰਿਓ, ਬੋਲੇ ਸੋ ਨਿਹਾਲ। ਇਹ ਗੱਲ ਆ ਮਹਾਂਪੁਰਸ਼ੋ।
ਫੋਨ ਕਰਿਓ। ਸਾਰੇ ਜਿੰਨੇ ਪਿੰਡਾਂ ਦੇ ਵਿੱਚ ਵੋਟਾਂ ਹੋਣਗੀਆਂ, ਜਿੱਤ ਕੇ ਜਾਊਗਾ। ਸਾਰੇ ਪਿੰਡਾਂ ਦਾ ਓਨਾ ਹੀ ਮਾਨ ਸਨਮਾਨ ਹੋਊਗਾ ਜਿੰਨਾ ਕਾਲਿਆਂ ਵਾਲੇ ਪਿੰਡ ਦਾ ਹੋਊਗਾ। ਅਸੀਂ ਸਾਡੇ ਨਾਲ ਤੁਹਾਡਾ ਵੱਧ ਮਾਨ ਕਰਾਂਗੇ ਜਿਹੜੇ ਵੋਟਾਂ ਪਾ ਕੇ ਜਿਤਾਓਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੀ ਸੰਗਤ ਤੋਂ ਜੇ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਨੇ ਸਰਬਸੰਮਤੀ ਨਾਲ ਮੈਨੂੰ ਸਰਪੰਚੀ ਦੀ ਸੇਵਾ ਦਿੱਤੀ। ਉਦੋਂ ਬਾਅਦ ਦੋ ਹਜ਼ਾਰ ਗਿਆਰਾਂ ਚ ਸਮਾਨ ਹੁੰਦਾ ਹੈ। ਇਹ ਕਿਸੇ ਵੀ ਪਾਰਟੀ ਦਾ ਕੰਮ ਨਹੀਂ, ਮੇਰਾ ਬਿਲਕੁਲ ਮਨ ਨਹੀਂ ਕਰ ਰਿਹਾ ਤੇ ਪਰ ਮੈਂ ਹੁਣ ਦੇਖੋ ਵੀ ਐਨੇ ਮਹਾਂਚੈਤ ਬਣੇ ਤੇ ਸਾਰੇ ਗੁਰੂ ਘਰ ਹੀ ਆਉਂਦੇ ਆ। ਬਾਬਾ ਜੀ ਕੋਲੇ ਚੱਲੋ, ਬਾਬਾ ਜੀ ਨੂੰ ਦੱਸੋ, ਬਾਬਾ ਜੀ ਫੈਸਲਾ ਕਰ ਦੇਣਗੇ। ਜੋ ਵੀ ਪਿੰਡ ਦੇ ਸਾਂਝੇ ਕੰਮ, ਉਹਨਾਂ ਵਾਸਤੇ ਵੀ ਸਾਰੇ ਨਗਰ ਨੇ। ਸੋਹਣ ਸਿੰਘ ਜੀ ਵੱਡਾ ਗੋੜਾ, ਉਹਨਾਂ ਨੇ ਵੱਡੇ ਗੋੜੇ ਤੋਂ ਇਲੈਕਸ਼ਨ ਲੜਨਾ ਸੀ। ਉਹ ਮੈਨੂੰ ਕਹਿੰਦੇ ਸੀ ਅਸੀਂ ਵੱਡੇ ਗੋੜੇ ਤੋਂ ਲੜਨਾ ਹੈ, ਪਰ ਉਹਨਾਂ ਦੀ ਵੋਟ ਨਹੀਂ ਹੈ ਇੱਥੇ। ਇਸ ਕਰਕੇ ਇੱਕ ਅਸੀਂ ਰਾਏ ਤੁਸੀਂ ਵੀ ਦੇ ਲਿਓ, ਇੱਕ ਬਹੁਤ ਹੀ ਨਰਮ, ਇੱਕ ਬਹੁਤ ਹੀ ਵਿਦਵਾਨ ਸੰਗਤ ਬਹਿ ਜਾਓ ਨੇ। ਇਹ ਗੁਰੂ ਮਹਾਰਾਜ ਆਪ ਕਰਵਾ ਰਿਹਾ ਹੈ, ਕੋਈ ਕਿਸੇ ਨੇ ਮਥੀ ਨਹੀਂ ਕਰਦਾ। ਬਾਬੇ ਦਾ ਇੰਨੇ ਮਹਾਂਪੁਰਖਾਂ ਦਾ, ਇੰਨੀ ਸੰਗਤ ਦਾ ਆਸ਼ੀਰਵਾਦ, ਤੇ ਹੁਣ ਚੜ੍ਹਦੀ ਕਲਾ 'ਚ ਆਪਾਂ ਰਵਾਂਗੇ, ਠੀਕ ਹੈ ਨਾ?